ਠਾੜ ਉਰਫ ਗੁਲਾਬਾ ਭੈਣੀ ਪਿੰਡ ਹੈਗਾ। ਆਹ ਸਕੂਲ ਮੇਰੇ ਪਿੱਛੇ ਤਸਵੀਰਾਂ 'ਚ ਦੇਖ ਰਹੇ ਹੋ। ਇੱਥੇ ਅਸੀਂ ਆਏ ਸੀਗੇ, ਕਮ ਸੇ ਕਮ ਲੱਕ ਲੱਕ ਜਿੱਡਾ ਪਾਣੀ ਸੀਗਾ। ਇਹ ਜਿਹੜਾ ਲੜਕਾ ਸੀਗਾ ਸਾਡੇ ਨਾਲ ਉਸ ਟਾਈਮ ਵੀ ਸੀਗਾ, ਇਹਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਇੱਥੇ ਦੇ ਹਾਲਾਤ ਹੈਗੇ ਆ। ਹੁਣ ਪਾਣੀ ਸੁੱਕ ਚੁੱਕਿਆ ਹੈ, ਜੋ ਇੱਥੇ ਦਾ ਪ੍ਰਸ਼ਾਸਨ ਪਹੁੰਚਿਆ, ਕਿਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਤੇ ਸਾਡੇ ਪਿੰਡ ਦਾ ਨਾਮ ਗੁਲਾਬਾ ਭੈਣੀ ਵੱਲੇ ਸ਼ਾਹ ਠਾੜ ਹੈ। ਤੇ ਪਿਛਲੀ ਵਾਰੀ ਇੱਥੇ ਵੀਰ ਪਹੁੰਚੇ ਸੀਗੇ, ਇਹਨਾਂ ਦੀ ਅਸੀਂ ਬੜਾ ਧੰਨਵਾਦ ਕਰਨੇ ਤੇ ਇਸ ਵਾਰੀ ਪਹੁੰਚੇ ਨੇ। ਇਹ ਪਿਛਲੀ ਵਾਰੀ ਪਾਣੀ ਇੱਥੇ ਐਡਾ ਐਡਾ ਹੈਗਾ ਸੀਗਾ, ਹੁਣ ਇਸ ਟਾਈਮ ਇੱਥੇ ਪਾਣੀ ਸੁੱਕ ਗਿਆ ਤੇ ਆਹ ਚਿੱਕੜ ਉਹੀ ਪਾਣੀ ਦਾ ਅਜੇ ਖੜਾ ਹੈ। ਤੇ ਜਿਵੇਂ ਕਿ ਸਾਡੇ ਵਾਸਤੇ ਮਦਦ ਸਰਕਾਰ ਵੱਲੋਂ ਕੋਈ ਨਹੀਂ ਪਹੁੰਚੀ, ਸਾਡੇ ਵੱਲੋਂ ਮਦਦ ਸਰਕਾਰ ਵੱਲੋਂ ਕੋਈ ਨਹੀਂ ਪਹੁੰਚੀ। ਸਾਡੇ ਬਣੇ ਇਹ ਲੋਕ ਸਭਾ ਜਿਹੜੇ ਆਪਣੇ ਪਿੱਛੋਂ ਅਗਲੇ, ਕੋਈ 10 ਦਿੰਦਾ, ਕੋਈ 20 ਦਿੰਦਾ, ਕੋਈ 50 ਦਿੰਦਾ, ਸੇਵਾ ਇਕੱਠੀ ਕਰਕੇ ਤੇ ਸਾਡੇ ਵਾਸਤੇ ਰਾਸ਼ਨ ਪਹੁੰਚ ਰਿਹਾ।
ਜੀ।
ਇਹ ਰਾਸ਼ਨ ਪਹੁੰਚ ਰਿਹਾ, ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ।
ਅੱਛਾ, ਸਰਕਾਰ ਵੱਲੋਂ ਕੋਈ ਮਦਦ, ਜਿਹੜਾ ਸਮਾਜ ਸੇਵੀ ਵੱਲੋਂ ਮਦਦ ਹੋ ਰਹੀ ਹੈ?
ਹਾਂ, ਇਹ ਸਮਾਜ ਸੇਵਾ ਨੂੰ ਮਦਦ ਹੋ ਰਹੀ ਹੈ, ਸਾਡੇ ਸਰਕਾਰ ਕੋਈ ਰੁਪਈਏ ਦੀ ਨਹੀਂ ਉਹਨਾਂ ਕੀਤੀ। ਤੇ ਇਹ ਜਿਹੜਾ ਆਪਣਾ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ ਜੀ, ਇਹਨੂੰ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਵੀ ਸਾਡੇ ਆਪ ਇੱਥੇ ਪਿੰਡ ਵਿੱਚ ਪਹੁੰਚੇ ਤੇ ਸਾਡਾ ਆਹ ਵੇਖੇ ਹਾਲਾਤ ਕੀ ਬਣ ਰਹੇ ਨੇ ਸਾਡੇ ਪਿੰਡ ਦੇ। ਫਸਲਾਂ ਸਾਰੀਆਂ ਮਾਰੀਆਂ ਗਈਆਂ ਤੇ ਸਾਨੂੰ ਹੱਕ ਦਿੱਤਾ ਜਾਵੇ ਆਵਦਾ ਪੂਰਾ ਤੇ ਪੂਰਾ। ਤੇ ਸਾਡੇ ਆਹ ਸਕੂਲ ਪਾਣੀ ਆਇਆ, ਐਡਾ ਐਡਾ ਸਕੂਲ ਚ ਪਾਣੀ ਹੋ ਗਿਆ, ਸਕੂਲ ਬੰਦ। ਸਾਡੇ ਸਿਆਲੇ ਉਧਰੋਂ ਜੰਗ ਲੱਗ ਪੈਂਦਾ ਹੈ, ਇਧਰੋਂ ਪਾਕਿਸਤਾਨ ਨੂੰ, ਉਦੋਂ ਸਾਡੇ 3 ਮਹੀਨੇ ਸਕੂਲ ਤਾਂ ਉਦੋਂ ਬੰਦ ਰਹਿੰਦੇ ਨੇ। ਤੇ ਆਹ 3 ਮਹੀਨੇ ਪਾਣੀ ਦੇ ਵਿੱਚ ਬੰਦ ਰਹੇ ਨੇ। 6 ਮਹੀਨੇ ਇਹ ਗਏ ਚਲੇ, ਸਾਲ ਦੇ ਵਿੱਚ ਬੱਚਾ 6 ਮਹੀਨੇ ਪੜ੍ਹਦਾ ਹੈ, 6 ਮਹੀਨੇ ਨਹੀਂ ਪੜ੍ਹਦਾ, ਉਹਨੂੰ ਕੀ ਕੁਝ ਆਵੇ, ਉਹਨੂੰ ਕੀ ਆਣਾ, ਤੇ ਉਹਨੇ ਅਗਾਂਹ ਕੀ ਲੱਗਣਾ, ਤੇ ਉਹਨੇ ਅਨਪੜ੍ਹ ਹੀ ਰਹਿ ਜਾਣਾ ਹੈ। ਤੇ ਉਹ ਫਿਰ ਉਹਨੇ ਨਸ਼ਾ ਕਰਨੇ ਨੇ।
ਜੀ, ਜੀ, ਜੀ।
ਤੇ ਇਹ ਹੁਣ ਸਾਡੇ ਘਰੇ ਐਡਾ ਐਡਾ ਪਾਣੀ ਰਿਹਾ ਤੇ ਇੱਥੇ ਹੁਣ ਕੋਈ ਡੀਸੀ ਮੈਡਮ ਆਂਦੀ ਹੈ ਤਾਂ ਆਂਦੀ ਇੱਥੇ ਤਾਂ ਪਾਣੀ ਨਹੀਂ ਆਇਆ। ਹੁਣ ਸੁੱਕ ਤੇ ਆਏ ਨੇ, ਜਦੋਂ ਪਾਣੀ ਹੈਗਾ ਸੀ ਉਦੋਂ ਕਿਉਂ ਨਹੀਂ ਪਹੁੰਚੇ?
ਜੀ।
ਉਦੋਂ ਇਹਨਾਂ ਪਹੁੰਚਣਾ ਸੀਗਾ ਤੇ ਨਹੀਂ ਪਹੁੰਚੇ, ਤੇ ਹੁਣ ਜਦੋਂ ਆਂਦੇ ਨੇ ਤੇ ਆਂਦੇ ਨੇ ਇੱਥੇ ਕੁਛ ਨਹੀਂ ਹੋਇਆ। ਤੇ ਹੁਣ ਸਾਡੀ ਇਹੋ ਹੈਗੀ ਆ ਬੇਨਤੀ ਵੀ ਇੱਥੇ ਪਹੁੰਚਣ ਤੇ ਸਾਡਾ ਹਾਲ ਵੇਖਣ ਵੀ ਕੀ ਬਣ ਰਿਹਾ ਹੈ ਤੇ ਕੀ ਨਹੀਂ। ਤੇ ਇਹ ਹੁਣ ਅਸੀਂ ਖਬਰਾਂ ਇਸੇ ਗੱਲੋਂ ਚੜਾਈ ਜਾਣੇ। ਇਹ ਸਾਡੇ ਵੀਰ, ਇਹਨਾਂ ਦੀ ਅਸੀਂ ਬੜਾ ਧੰਨਵਾਦ ਕਰਨੇ ਜਿਹੜੇ ਆਂਦੇ ਨੇ ਇੱਥੇ। ਇਹ ਹੋਰ ਕੋਈ ਮੀਡੀਆ ਵਾਲਾ ਇੱਥੇ ਨਹੀਂ ਪਹੁੰਚਾ।
ਜੀ।
ਇਹ ਤੁਹਾਡੇ ਤੋਂ ਇਲਾਵਾ ਪਾਣੀ ਵਿੱਚ ਤੁਸੀਂ ਪਹੁੰਚੇ ਨੇ ਤੇ ਆਹ ਹੁਣ ਹੀ ਪਹੁੰਚੇ ਨੇ। ਅਸੀਂ ਬੜਾ ਤੁਹਾਡਾ ਧੰਨਵਾਦ ਕਰਨੇ ਤੇ ਸਾਨੂੰ ਪੂਰਾ ਤੇ ਪੂਰਾ ਹੱਕ ਸਾਡਾ ਦਿੱਤਾ ਜਾਵੇ। ਤੇ ਸਾਡੇ ਘਰ ਬਾਰ ਤੁਸੀਂ ਵੇਖ ਸਕਦੇ ਨੇ ਵੀ ਲਾਈਵ ਤਸਵੀਰਾਂ ਤੁਸੀਂ ਵਿਖਾ ਦਿਓ ਵੀ ਸਾਡੇ ਘਰ ਕਿਹੋ ਜਿਹੇ ਹੈਗੇ ਨੇ। ਤੇ ਉਲਟੇ ਸਾਨੂੰ ਕਹਿੰਦੇ ਨੇ ਤੁਸੀਂ ਤਾਂ ਅਮੀਰ ਹੈਗੇ ਨੇ।
ਸਾਡੇ ਕੌਣ ਕਹਿੰਦਾ ਅਮੀਰ?
ਇਹ ਆਏ ਸੀਗੇ, ਕੱਲ੍ਹ ਆਏ ਸੀਗੇ, ਉਧਰੋਂ ਸੇਵਾ ਲੈ ਕੇ ਆਏ ਸੀਗੇ। ਉਹਨਾਂ ਨੂੰ ਘਰ ਬਾਰ ਵੇਖਾ ਹੁਣ ਤਾਂ ਥੱਲੇ ਤਾਂ ਅਸੀਂ ਲਿੰਬਣੇ ਹੀ ਸੀਗੇ। ਹੁਣ ਅਸੀਂ ਚਿੱਕੜ 'ਚ ਕਿਵੇਂ ਰੋਟੀ ਪਕਾਵਾਂ? ਤੇ ਅਸੀਂ ਥੱਲੇ ਥੁੱਲੇ ਲਿੰਬ ਦਿੱਤੇ ਤੇ ਸਾਡੇ ਘਰੇ ਤਾਂ ਉਵੇਂ ਨਿਸ਼ਾਨ ਪਾਣੀ ਦੇ ਨੇ। ਆ ਅਜੇ ਵੀ ਤੁਸੀਂ ਵੇਖ ਸਕਦੇ ਹੋ, ਐਨੇ ਨੇ ਨਿਸ਼ਾਨ ਨੇ, ਪਾਣੀ ਕਿੱਡਾ ਕਿੱਡਾ ਰਿਹਾ। ਤੇ ਉਹ ਸਾਨੂੰ ਕਹਿੰਦੇ ਤੁਸੀਂ ਤਾਂ ਅਮੀਰ ਹੈਗੇ ਨੇ, ਤੁਹਾਨੂੰ ਤਾਂ, ਤੁਸੀਂ ਇਸ ਗਰੀਬਾਂ ਦੀ ਸੇਵਾ ਕਰਨਾ ਹੈ। ਤੇ ਉਹਨਾਂ ਨੂੰ ਪੁੱਛਣ ਆਵੇ, ਤੁਸੀਂ ਗਰੀਬਾਂ ਦੀ ਸੇਵਾ ਕਰਨਾ ਨੇ, ਇਹ ਤਾਂ ਸਰਕਾਰ ਆਂਦੀ ਤਾਂ ਉਹ ਵੀ ਐਵੇਂ ਕਹਿੰਦੀ ਹੈ, ਤੇ ਆ ਦੂਜੇ ਲੋਕ ਆਂਦੇ ਤੇ ਉਹ ਵੀ ਐਵੇਂ ਕਹਿੰਦੇ ਨੇ, ਸਾਨੂੰ ਕੋਈ ਹੱਕ ਨਹੀਂ ਮਿਲ ਰਿਹਾ। ਜਿਨ੍ਹਾਂ ਦੇ ਕੋਠੇ ਡਿੱਗੇ ਨੇ, ਉਹਨਾਂ ਨੂੰ ਕੋਠੇ ਬਣਾ ਤੇ ਦਿੱਤੇ ਜਾਵਣ ਤੇ ਮੁਆਵਜ਼ਾ ਦਿੱਤਾ ਜਾਵੇ।
ਜੀ, ਜੀ, ਜੀ।
ਤੇ ਇਹ ਸਾਰਾ ਸਾਡਾ ਹੱਲ ਕੀਤਾ ਜਾਵੇ, ਜੇ ਅਗਲੀ ਵਾਰੀ ਇਹ ਭਗਵੰਤ ਮਾਨ ਬਣਨਾ ਚਾਹੁੰਦਾ ਹੈ ਤਾਂ ਮੁੱਖ ਮੰਤਰੀ, ਨਹੀਂ ਤਾਂ ਸਾਡੇ ਵੱਲੋਂ, ਹੁਣ ਮੇਰੀ 17.5 ਸਾਲ ਉਮਰ ਹੈ, ਮੇਰੀ 18 ਸਾਲ ਚ ਵੋਟ ਬਣ ਜਾਣੀ ਹੈ, ਤੇ ਫਿਰ ਮੈਂ ਕੀ ਉਹਨੂੰ ਵੋਟ ਪਾਵਾਂਗਾ? ਕੱਲ ਨੂੰ ਉਹ ਆਵੇਗਾ, ਕਹੇਗਾ ਵੀ ਮੈਨੂੰ ਜਿਤਾਓ, ਇੱਕ ਵਾਰੀ ਹੋਰ ਮੌਕਾ ਦਿਓ, ਤੇ ਮੈਂ ਕੀ ਉਹਨੂੰ ਇੱਕ ਵਾਰੀ ਹੋਰ ਮੌਕਾ ਦੇਵਾਂਗਾ? ਜੇ ਇਸ ਜਿਹੇ ਹਾਲਾਤ ਵਿੱਚ ਸਾਡਾ ਨਹੀਂ ਸਾਥ ਦੇ ਰਹੇ, ਤੇ ਇਹਨਾਂ ਫਿਰ ਦੇਣਾ ਕਦੋਂ ਹੈ ਸਾਡਾ ਸਾਥ? ਇਹ ਸਾਡੀ ਬੇਨਤੀ ਹੈ ਵੀ ਸਾਡਾ ਹੁਣ ਅਜੇ ਵੀ ਸਾਥ ਦੇਵਣ, ਅਜੇ ਕੁਛ ਨਹੀਂ ਵਿਗੜਾ। ਅਜੇ ਵੀ ਸਾਡਾ ਸਾਥ ਦੇਵਣ ਤੇ ਅਗਾਂਹ ਨੂੰ ਅਸੀਂ ਇਹਨਾਂ ਨੂੰ ਆਪ ਬਣਾਵਾਂਗੇ। ਠੀਕ। ਆਪ ਨਾਲ ਤੁਰਾਂਗੇ, ਇਹਨਾਂ ਦੇ ਆਪ ਨਾਲ ਤੁਰ ਕੇ ਤੇ ਇਹਨਾਂ ਨੂੰ ਬਣਾਵਾਂਗੇ ਮੁੱਖ ਮੰਤਰੀ, ਇਹ ਭਗਵੰਤ ਮਾਨ ਨੂੰ।
ਜੀ।
ਤੇ ਇਹ ਹੁਣ ਸਾਡੀ ਵੀਡੀਓ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ।
ਜੀ, ਜੀ।
ਤੇ ਇਹ ਸਾਨੂੰ ਹੱਕ ਪੂਰਾ ਮਿਲਣਾ ਚਾਹੀਦਾ ਹੈ। ਆ ਵੱਲੇ ਸ਼ਾਹ ਉਠਾੜ ਪਿੰਡ ਨੂੰ ਇੱਥੇ ਕੋਈ ਸੇਵਾ ਨਹੀਂ ਆ ਰਹੀ। ਉੱਥੇ ਆਂਦਾ ਰਾਸ਼ਨ, ਉਹ ਵੀ ਰਾਹ ਵਿੱਚ ਪਿੰਡਾਂ ਵਾਲੇ ਰੋਕ ਲੈਂਦੇ ਨੇ ਤੇ ਅੱਗੇ ਨਹੀਂ ਆਵਣ ਦਿੰਦੇ। ਆਂਦੇ ਨੇ ਤੇ ਦਿਨ ਵਿੱਚ ਇੱਕ ਵਾਰ ਰਾਸ਼ਨ ਆਂਦਾ ਹੈ। ਤੇ ਰਾਸ਼ਨ ਨੂੰ ਅਸੀਂ ਕੀ ਕਰੀਏ ਜੇ ਸਾਡੇ ਕੋਲ ਕੋਈ ਉਹ ਹੀ ਨਹੀਂ ਬਚਾ, ਜ਼ਮੀਨ ਨਹੀਂ ਬਚੀ, ਅੱਜ ਛੱਤਾਂ ਹੀ ਨਹੀਂ ਸਾਡੀਆਂ ਲੱਗੀਆਂ ਕੋਠਿਆਂ ਦੀਆਂ, ਤੇ ਅਸੀਂ ਕੀ ਕਰੀਏ ਰਾਸ਼ਨ ਨੂੰ? ਅਸੀਂ ਉੱਤੋਂ ਮੀਂਹ ਆ ਜਾਵੇ ਤੇ ਅਸੀਂ ਐਵੇਂ ਬਾਹਰ ਸਾਡਾ ਰਾਸ਼ਨ ਪਿਆ ਰਹੇ, ਸਾਡਾ ਐਵੇਂ ਸਾਰਾ ਕੁਝ ਭਿੱਜ ਜਾਣਾ। ਤੇ ਅਸੀਂ ਕਿੱਥੇ ਰੋਟੀ ਪਕਾਵਾਂਗੇ? ਤੇ ਸਾਨੂੰ ਸਾਡੀਆਂ ਛੱਤਾਂ ਲਾ ਤੇ ਦਿੱਤੀਆਂ, ਹੁਣ ਕੋਠੇ ਬਣਾ ਤੇ ਦਿੱਤੇ ਜਾਵਣ। ਤੇ ਇਹ ਸਾਡੀ ਬੇਨਤੀ ਹੈ, ਜੇ ਅਜੇ ਵੀ ਕੁਝ ਇਹਨਾਂ ਨੂੰ ਬਣਨਾ ਹੈ ਨਾ, ਸਾਡੇ ਪਿੰਡ ਪਹੁੰਚਣ।
ਜੀ। ਤੇ ਸਰਵਾ ਵਗੈਰਾ ਨਹੀਂ ਹੋਇਆ ਤੁਹਾਡੇ ਪਿੰਡ?
ਅਜੇ ਪਿੰਡ ਸਾਡੇ ਸਰਵਾ ਵਗੈਰਾ ਕੁਛ ਨਹੀਂ ਹੋਇਆ, ਕੋਈ ਆਇਆ ਹੀ ਨਹੀਂ, ਪਹੁੰਚਿਆ ਹੀ ਨਹੀਂ। ਡੀਸੀ ਮੈਡਮ ਆਈ, ਇੱਥੋਂ ਵੇਖ ਤੇ ਹਟ ਗਈ, ਉਹਨੇ ਨਾ ਤੇ ਕਿਸੇ ਨੂੰ ਪੁੱਛਿਆ ਵੀ ਇੱਥੇ ਕੀ ਹਾਲਾਤ ਹੋਏ ਨੇ, ਕੀ ਨਹੀਂ ਹੋਏ, ਉਹ ਪਿੱਛੇ ਹੀ ਹਟ ਗਈ। ਤੇ ਬਸ ਨਾਲ ਸਮਣਾ ਜੀ ਆਇਆ ਸੀਗਾ ਪਿੱਛੇ ਹੀ, ਪਿੱਛੇ ਹੀ ਐਮਐਲਏ ਜਿਹੜਾ ਆਪਣੇ ਇੱਥੋਂ, ਹਾਂ, ਸਮਣਾ ਗਿਆ ਪਿੱਛਾਂ, ਕੁਛ ਨਹੀਂ ਇੱਥੇ ਆਇਆ। ਵੇਖ ਤੇ ਗਏ ਨੇ ਵੀ ਬੰਦੇ, ਹੁਣ ਅੰਨ੍ਹੇ ਨੂੰ ਵਿਖਦਾ ਵੀ ਇੱਥੇ ਚਿੱਕੜ ਹੈਗਾ, ਪਾਣੀ ਆਇਆ। ਇਹ ਪਾਣੀ ਇੱਥੇ ਹੈਗਾ ਤੇ ਚਿੱਕੜ ਹੋਇਆ, ਐਵੇਂ ਥੋੜ੍ਹਾ ਚਿੱਕੜ ਹੋ ਗਿਆ। ਤੇ ਇਹ ਹੁਣ ਨਾ ਤੇ ਇੱਥੇ ਕੋਈ ਸ਼ੈ ਨਹੀਂ, ਇੱਥੋਂ ਵੇਖ ਤੇ ਜਾਂਦੇ ਰਹਿੰਦੇ ਨੇ, ਨਾ ਕੋਈ ਸਹਾਇਤਾ ਕਰਦੇ ਨੇ, ਤੇ ਨਾ ਮੈਨੂੰ ਤਾਂ ਨਹੀਂ ਲੱਗਦਾ ਕੋਈ ਕਰਨ ਦੇ। ਜੇ ਬਾਕੀ ਅਜੇ ਵੀ ਇਹਨਾਂ ਕੋਲ ਕੋਈ ਹੈਗੀ ਹੈ ਤੇ ਮੈਂ ਤਾਂ ਨਾ ਕਰਨ ਸਾਡੀ ਸੇਵਾ, ਸਾਨੂੰ ਪੂਰਾ ਦਿੱਤਾ ਜਾਵੇ ਹੱਕ, ਤੇ ਸਾਡੀ ਛੱਤਾਂ ਕੋਠੇ ਸਾਰਾ ਕੁਝ ਬਣਾ ਤੇ ਦਿੱਤਾ ਜਾਵੇ। ਘੱਟ ਤੋਂ ਘੱਟ ਸਾਨੂੰ 2.5 ਲੱਖ ਰੁਪਏ ਦਿੱਤਾ ਜਾਵੇ ਇੱਕ ਕੋਠੇ ਦਾ, ਕਿਉਂਕਿ ਅੱਜ ਇੱਕ ਇੱਟ ਵੀ ਨਾ 8 ਰੁਪਈਆਂ ਦੀ ਇੱਕ ਇੱਟ ਹੋਈ ਪਈ ਹੈ। ਕਿੰਨਾ ਮਹਿੰਗਾਈ ਵੱਧ ਚੁੱਕੀ ਹੈ। ਤੇ ਸਾਨੂੰ ਆਂਹਦੇ ਨੇ ਇੱਕ ਕੋਠੇ ਦੇ ਤੁਹਾਨੂੰ ਅਸੀਂ ਦੇਵਾਂਗੇ 1,20,000। ਉਹ 1,20,000 ਨਾਲ ਤਾਂ ਅੱਜ ਕੱਲ ਕੰਧ ਨਹੀਂ ਬਣਦੀ। ਇੱਕ ਕੰਧ ਨਹੀਂ ਤਿਆਰ ਹੁੰਦੀ ਤੇ ਛੱਤਾਂ ਤੇ ਕਿਤੇ ਰਹਿ ਗਈਆਂ।
ਸਾਨੂੰ ਜੇ ਦੇਣਾ ਨੇ ਇੱਕ ਕੋਠੇ ਦਾ, ਸਾਨੂੰ 2.5 ਲੱਖ ਰੁਪਇਆ ਦਿੱਤਾ ਜਾਵੇ, 2.5 ਲੱਖ ਕੋਠੇ ਦਾ ਇੱਕ ਦਾ ਦਿੱਤਾ ਜਾਵੇ ਤੇ ਸਾਨੂੰ 50-50 ਹਜ਼ਾਰ ਰੁਪਇਆ, ਜਿਹਦੀ ਕਾਪੀ ਲਾਭਪਾਤਰੀ ਬਣੀ ਹੈ, ਜਿਹਦੀ ਨਹੀਂ ਬਣੀ, ਤੇ ਰੋਜ਼ਗਾਰ ਵਿੱਚ 50-50 ਹਜ਼ਾਰ ਰੁਪਇਆ ਦਿੱਤਾ ਜਾਵੇ। ਖਾਤੇ ਤੇ ਇਹਨਾਂ ਕੋਲ, ਸਰਕਾਰਾਂ ਕੋਲ ਹੈਗੇ ਨੇ ਸਾਡੇ, 50-50 ਹਜ਼ਾਰ ਰੁਪਇਆ ਪਾਇਆ ਜਾਵੇ। ਤੇ ਦੂਜੀ ਗੱਲ, ਸਾਡੇ ਪੈਲੀਆਂ 2-2 ਲੱਖ ਦੀ ਫਸਲ ਮਾਰੀ ਗਈ, ਸਾਨੂੰ ਉਹਦੇ ਚੋਂ 1.5 ਲੱਖ ਤਾਂ ਸਾਨੂੰ ਮਿਲਣਾ ਚਾਹੀਦਾ ਹੈ।
ਠੀਕ ਹੈ।
1.5 ਲੱਖ ਸਾਨੂੰ ਦਿੱਤਾ ਜਾਵੇ, ਉਹ ਮੁਆਵਜ਼ਾ, ਲੱਖ ਡੇਢ ਸਾਨੂੰ ਮੁਆਵਜ਼ਾ ਦਿੱਤਾ ਜਾਵੇ, 50-50 ਹਜ਼ਾਰ ਸਾਡੇ ਅਕਾਊਂਟ 'ਚ ਪਾਏ ਜਾਵਣ ਤੇ ਸਾਨੂੰ ਸਾਡੇ ਬੱਚਿਆਂ ਦੀ ਐਡਮਿਸ਼ਨਾਂ ਕਰਾਈਆਂ ਜਾਵਣ Fazilka ਕਿਸੇ ਵਧੀਆ ਸਕੂਲ ਵਿੱਚ।
ਫੀਸ ਮਾਫ ਹੋਣੀ ਚਾਹੀਦੀ।
ਹਾਂ, ਫੀਸ ਸਾਡੀ ਮਾਫ ਹੋਣੀ ਚਾਹੀਦੀ ਹੈ। ਤੇ ਸਾਡੀ ਇਹ ਸਰਕਾਰ ਨੂੰ ਇਹੀ ਹੋਏਗੀ ਮੰਗ, ਸਾਡੇ ਜਿਹੜੇ ਬਿੱਲ 12,000 ਰੁਪਇਆ, ਮੇਰਾ ਆਪ ਖੁਦ ਬਿੱਲ ਆਇਆ ਪਿਆ 12,000।
ਅੱਛਾ, 12,000।
ਹਾਂ, 12,000। ਤੇ ਅਜੇ ਵੀ ਆਂਦੇ ਨੇ ਪਾਣੀ ਵਿੱਚ ਬਿਜਲੀ ਵਾਲੇ ਤੇ ਕਹਿੰਦੇ ਨੇ ਬਿੱਲ ਭਰੋ, ਤੇ ਅਸੀਂ ਕਿੱਥੋਂ ਭਰੀਏ? ਸਾਡੇ ਕੋਲ ਕੋਈ ਸ਼ੈ ਹੀ ਨਹੀਂ ਹੈਗੀ।
ਵੀਰ ਜੀ, ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ 300 ਯੂਨਿਟ ਹਰੇਕ ਮਹੀਨੇ ਦੇ ਰਹੇ ਹਾਂ, ਫ੍ਰੀ ਦੇ ਰਹੇ ਹਾਂ, ਤੇ ਤੁਹਾਨੂੰ ਕਿਉਂ ਨਹੀਂ ਮਿਲ ਰਹੀ?
ਉਹ ਕੁਛ ਨਹੀਂ ਮਿਲ ਰਿਹਾ ਸਾਨੂੰ। ਸਾਡੇ ਵਾਸਤੇ, ਸਾਡੇ ਕੋਲ ਤਾਂ ਸਿਲੰਡਰ ਭਰਾਉਣ ਜੋਗੇ ਪੈਸੇ ਵੀ ਨਹੀਂ ਹੈਗੇ। ਅੱਛਾ। ਤੇ ਉੱਤੋਂ ਲੱਕੜਾਂ, ਪਾਣੀ ਵਿੱਚ ਸਾਰਾ ਕੁਝ ਗਿੱਲਾ ਸਾਡਾ ਹੋ ਗਿਆ, ਸਾਰਾ ਕੁਝ ਲੁੜ੍ਹ ਗਿਆ, ਤੇ ਅਸੀਂ ਰੋਟੀ ਕਿੱਥੇ ਪਕਾਈਏ? ਅੱਕਦੇ ਮਾਰੇ ਅਸੀਂ ਫਿਰ ਹੀਟਰ ਹੀ ਲਾਣੇ ਨੇ, ਹੋਰ ਕਿ ਅਸੀਂ ਕੀ ਕਰੀਏ? ਤੇ ਉੱਤੋਂ ਕਹਿੰਦੇ ਨੇ ਤੁਸੀਂ ਕੁੰਡੀ ਲਾਈ ਹੈ, ਤੇ ਕੁੰਡੀ ਨਾ ਲਾਈਏ ਤੇ ਹੋਰ ਕੀ ਕਰੀਏ ਜੇ ਸਾਨੂੰ ਬਿੱਲ ਹੀ ਇੰਨਾ ਠੁਕਣਾ ਹੈ ਤਾਂ? 20-20 ਹਜ਼ਾਰ ਸਾਨੂੰ ਬਿੱਲ ਹੋਇਆ ਪਿਆ, 12,000 ਮੇਰਾ ਆਵਦਾ ਹੋਇਆ ਪਿਆ, ਤੇ ਅਗਲਿਆਂ ਦੇ ਖਰੇ ਕਿੰਨੇ ਕਿੰਨੇ ਹੋਇਆ ਪਿਆ। ਮੇਰੇ ਇੱਕ ਘਰੇ ਇੱਕ ਕੱਲੀ ਫਰਿੱਜ ਹੈਗੀ, ਇੱਕ ਪੱਖਾ ਚੱਲਦਾ, ਇੱਕ ਲਾਈਟ ਚੱਲਦੀ ਹੈ, ਇੱਕ ਬਲਬ ਜਗਦਾ ਹੈ। ਤੇ ਇਹ ਇੰਨਾ ਇੰਨਾ ਬਿੱਲ ਹੋ ਗਿਆ ਮੇਰੇ ਇਹ ਤਿੰਨ ਚੀਜ਼ਾਂ ਦਾ, ਤੇ ਜਿਨ੍ਹਾਂ ਦੇ ਤੇ ਖਰੇ ਕਿੰਨੇ ਚੱਲਦੇ ਨੇ ਤੇ ਉਹਨਾਂ ਦੇ ਕੀ ਕੀ ਬਿੱਲ ਆਇਆ ਹੋਸੀ। ਮੇਰਾ 12,000 ਬਿੱਲ ਹੋ ਗਿਆ। ਤੇ ਇਹ ਸਾਨੂੰ ਸਾਰਾ ਕੁਝ ਮਾਫ ਕੀਤਾ ਜਾਵੇ, ਲੋਨ ਜਿਹੜੇ ਚੱਕੇ ਨੇ ਸਾਨੂੰ ਮਾਫ ਕੀਤੇ ਜਾਵਣ। ਅਸੀਂ ਇਹਦੇ ਕਮਰੇ ਬਣਾਏ ਤੇ ਉਹ ਵੀ ਸਾਡੇ ਕਮਰੇ ਡਿੱਗ ਪਏ, ਤੇ ਸਾਡੇ ਲੋਨ ਮਾਫ ਕੀਤੇ ਜਾਵਣ। ਸਾਡੇ ਹਰੇਕ ਕਰਜ਼ਾ ਸਾਨੂੰ ਮਾਫ ਕੀਤਾ ਜਾਵੇ। ਆੜ੍ਹਤੀ ਵੀ ਜਿਹੜੇ, ਆੜ੍ਹਤੀਆਂ ਕੋਲ ਸਾਡਾ ਲੱਖ, 2-2 ਲੱਖ ਕਰਜ਼ਾ ਹੋਇਆ ਪਿਆ, ਸਾਡਾ ਕਰਜ਼ਾਈ ਹੋਇਆ ਪਿਆ, ਉਹ ਵੀ ਸਾਨੂੰ ਮਾਫ ਕੀਤਾ ਜਾਵੇ। ਅਸੀਂ ਹੁਣ ਕਿੱਥੋਂ ਭਰਾਂਗੇ?